ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਆਪਣੇ YouTube channel ਤੇ Dhaliwal boutique। ਅੱਜ ਆਪਾਂ ਲੈ ਕੇ ਆਏ ਜੀ ਪਿਓਰ ਕਰੇਪ ਦੇ ਉੱਤੇ ਸੂਟ ਰੈਡੀ ਹੋਇਆ ਫੁਲਕਾਰੀ ਦਾ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਆ। ਰਹੇਗਾ ਜੀ ਨੈਕ ਤੇ ਵਰਕ ਕੀਤਾ ਹੋਇਆ ਆਪਾਂ ਇਸ ਤਰ੍ਹਾਂ ਨਾਲ। ਆ ਰਹੇਗੀ ਜੀ ਵਿੱਚ ਬੂਟੀਆਂ ਪਾਈਆਂ ਹੋਈਆਂ ਨੇ, ਇਸ ਤਰ੍ਹਾਂ ਰਹੇਗਾ ਜੀ ਘੇਰੇ ਦਾ ਵਰਕ। ਬਹੁਤ ਹੀ ਹੈਵੀ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਪਿਆਰਾ ਕਲਰ ਆ। ਰਹੇਗਾ ਜੀ ਦੁਪੱਟਾ। ਦੁਪੱਟੇ ਦੇ ਇਸ ਤਰ੍ਹਾਂ ਪੱਲੇ ਆਪਾਂ ਬਹੁਤ ਹੈਵੀ ਵਰਕ ਕੀਤੇ ਹੋਏ ਨੇ। ਵਿੱਚ ਬੂਟੀਆਂ ਪਾਈਆਂ ਹੋਈਆਂ ਜਿਸ ਤਰ੍ਹਾਂ, ਸਾਈਡਾਂ ਤੇ ਆਪਾਂ ਇਸ ਤਰ੍ਹਾਂ ਦੇ ਨਾਲ ਵਰਕ ਕੀਤਾ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਆ ਰਹੇਗੀ ਜੀ ਇਹਦੀ ਬਾਜੂ ਤੇ ਵਰਕ ਰਹਿਣ ਵਾਲਾ ਇਸ ਤਰ੍ਹਾਂ ਨਾਲ। ਆ ਰਹੇਗਾ ਜੀ ਬਾਜੂ ਦਾ ਵਰਕ। ਆ ਰਹੇਗਾ ਜੀ ਇਹਦੇ ਨਾਲ ਬਾਟਮ। ਇਹ 5 ਮੀਟਰ ਕੱਪੜਾ ਜੀ, ਤੁਸੀਂ ਘੱਗਰਾ ਬਣਾ ਸਕਦੇ ਹੋ, ਸ਼ਰਾਰਾ ਬਣਾ ਸਕਦੇ ਹੋ, ਗਰਾਰਾ ਬਣਾ, ਕੁਛ ਵੀ ਬਣਾ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਰਹੇਗੀ। ਬਹੁਤ ਹੀ ਪਿਆਰਾ ਕਲਰ ਆ, ਬਹੁਤ ਸੋਹਣਾ ਸੂਟ ਹੈ। ਤੁਸੀਂ ਬੇਫਿਕਰ ਹੋ ਕੇ ਆਪਣੇ ਤੋਂ ਬਾਏ ਕਰ ਸਕਦੇ ਹੋ ਜੀ ਇਸ ਤਰ੍ਹਾਂ ਨਾਲ। ਅਗਲਾ ਸੂਟ ਦਿਖਾਉਂਦੇ ਹਾਂ ਜੀ। ਅਗਲਾ ਸੂਟ ਹੈ ਜਿਸ ਤਰ੍ਹਾਂ ਨਾਲ ਆਪਾਂ ਗ੍ਰੀਨ ਕਲਰ ਦੇ ਉੱਤੇ ਰੈਡੀ ਕੀਤਾ ਹੈਗਾ। ਇਹ ਰਹਿਣ ਵਾਲੀ ਜੀ ਪਿਓਰ ਬਰਬਰੀ, ਬਰਬਰੀ ਦੇ ਉੱਤੇ ਸੂਟ ਰੈਡੀ ਹੋਇਆ। ਕੰਚਾਈ ਜਿਹਾ ਕਲਰ ਰਹਿਣ ਵਾਲਾ ਜਿਸ ਤਰ੍ਹਾਂ ਨਾਲ ਰਹੇਗਾ ਜੀ ਆਹ ਚਾਕਾਂ ਦੇ ਵਰਕ। ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਸ ਤਰ੍ਹਾਂ ਨਾਲ ਦੇਖ ਸਕਦੇ ਹੋ, ਸਫਾਈ ਦੇ ਨਾਲ ਆਪਾਂ ਸੂਟ ਰੈਡੀ ਕੀਤਾ। ਬਹੁਤ ਹੀ ਪਿਆਰਾ ਕਲਰ ਆ, ਬਹੁਤ ਸੋਹਣਾ ਸਟੱਫ ਹੈਗਾ। ਇਹ ਵਿਦਆਊਟ ਦੁਪੱਟਾ ਰਹਿਣ ਵਾਲਾ ਜੀ। ਇਸ ਤਰ੍ਹਾਂ ਨਾਲ ਰਹੇਗਾ ਸਾਰੇ ਸੂਟ ਦੇ ਉੱਤੇ ਡਿਜ਼ਾਈਨ। ਆ ਰਹੇਗਾ ਨੈਕ ਦਾ ਡਿਜ਼ਾਈਨ। ਆ ਰਹੇਗਾ ਜੀ ਸਾਰਾ ਇਸ ਤਰ੍ਹਾਂ ਨਾਲ ਵਰਕ ਹੋਇਆ ਇਸ ਤਰ੍ਹਾਂ ਦੇ ਨਾਲ। ਬਹੁਤ ਹੀ ਪਿਆਰਾ ਕਲਰ, ਬਹੁਤ ਸੋਹਣਾ ਡਿਜ਼ਾਈਨ ਆ। ਤੁਸੀਂ ਆਪਣੇ ਤੋਂ ਸੂਟ ਬਾਏ ਕਰ ਸਕਦੇ ਹੋ। ਆ ਰਹੇਗਾ ਜੀ ਇਸ ਤਰ੍ਹਾਂ ਨਾਲ ਬਾਜੂ ਤੇ ਵਰਕ ਕੀਤਾ ਹੋਇਆ। ਇਸ ਤਰ੍ਹਾਂ ਰਹਿਣ ਵਾਲਾ ਜੀ ਬਾਜੂ ਦਾ ਵਰਕ। ਆ ਰਹੇਗਾ ਜੀ ਫਰੰਟ ਦਾ ਵਰਕ। ਤੁਸੀਂ ਆਪਣੇ ਤੋਂ ਸੂਟ ਬਾਏ ਕਰ ਸਕਦੇ ਹੋ। ਪ੍ਰਾਈਜ਼ ਰਹਿਣ ਵਾਲਾ ਜੀ 1900 ਰੁਪਿਆ, ਵਿਦਆਊਟ ਦੁਪੱਟਾ ਸੂਟ ਆ ਜੀ। ਅਗਲਾ ਸੂਟ ਰਹਿਣ ਵਾਲਾ ਜੀ ਆਪਾਂ ਸ਼ਿਮਰ ਦੇ ਉੱਤੇ ਰੈਡੀ ਕੀਤਾ ਗਾ। ਇਸ ਤਰ੍ਹਾਂ ਨਾਲ ਇਹਦੇ ਘੇਰੇ ਤੇ ਚਾਕਾਂ ਦਾ ਵਰਕ ਰਹਿਣ ਵਾਲਾ ਜੀ। ਇਸ ਤਰ੍ਹਾਂ ਨਾਲ ਚਾਕਾਂ ਤੇ ਵਰਕ ਕੀਤਾ ਹੋਇਆ, ਬੇਲ ਬਣੀ ਹੋਈ ਹੈ। ਰਹੇਗਾ ਜੀ ਇਸ ਤਰ੍ਹਾਂ ਨਾਲ ਘੇਰੇ ਦੇ ਉੱਤੇ ਰਹੇਗਾ ਜੀ। ਇਸ ਤਰ੍ਹਾਂ ਨਾਲ ਘੇਰੇ ਤੇ ਆਪਾਂ ਚਾਕਾਂ ਦਾ ਵਰਕ ਕੀਤਾ ਹੋਇਆ। ਆ ਰਹੇਗਾ ਜੀ ਇਸ ਤਰ੍ਹਾਂ ਨਾਲ ਇਹਦੇ ਬਾਜੂ ਤੇ ਵਰਕ। ਆ ਬਾਜੂ ਦਾ ਵਰਕ ਕੀਤਾ ਹੋਇਆ ਜੀ। ਬਹੁਤ ਹੀ ਪਿਆਰਾ ਕਲਰ ਆ, ਬਹੁਤ ਸੋਹਣਾ ਸੂਟ ਆ। ਤੁਸੀਂ ਬੇਫਿਕਰ ਹੋ ਕੇ ਆਪਣੇ ਤੋਂ ਬਾਏ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਰਖਵਾ ਸਕਦੇ ਹੋ ਜੀ। ਦੇਖ ਸਕਦੇ ਹੋ, ਬਹੁਤ ਪਿਆਰਾ ਕਲਰ ਆ, ਬਹੁਤ ਸੋਹਣਾ ਸੂਟ ਆ। ਸ਼ਿਮਰ ਦਾ ਸੂਟ ਰਹਿਣ ਵਾਲਾ ਜੀ। ਇਹਦਾ ਪ੍ਰਾਈਸ ਰਹਿਣ ਵਾਲਾ ਜੀ 1500 ਰੁਪਿਆ।
1500 ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਵੇਗਾ। ਚਲੋ ਜੀ, ਮਿਲਦੇ ਹਾਂ ਅਗਲੇ ਕੰਸੈਪਟ ਦੇ ਨਾਲ, ਸੋਹਣੇ ਸੋਹਣੇ ਰੰਗਾਂ ਦੇ ਨਾਲ। ਚਲੋ ਜੀ, ਮਿਲਦੇ ਹਾਂ ਅਗਲੇ ਕੰਸੈਪਟ ਦੇ ਨਾਲ, ਸੋਹਣੇ ਸੋਹਣੇ ਰੰਗਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।